ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, G&B GHORENAB ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਵੀਰੇ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਵੀਰੇ ਆਪਣਾ ਲੇਜ਼ਰਾਂ ਦੀ ਵੀਡੀਓ। ਸੁਪਰ ਸੀਡਰ ਵਗੈਰਾ ਤਾਂ ਤੁਹਾਨੂੰ ਵੀਰੇ ਪਹਿਲਾਂ ਦਿਖਾਉਂਦੇ ਰਹਿੰਦੇ ਹਾਂ। ਹੁਣ ਆਪਾਂ ਅੱਜ ਤੁਹਾਨੂੰ ਡਿਟੇਲ ਦੇਵਾਂਗੇ, ਜਿੰਨੇ ਕੁ ਆਪਣੇ ਕੋਲੇ ਲੇਜ਼ਰ ਨੇ ਕੰਪਿਊਟਰ ਕਰਾਹੇ, ਇਹਨਾਂ ਦੀ ਵੀਡੀਓ ਪਾਵਾਂਗੇ। ਤਕਰੀਬਨ ਆਪਣੇ ਕੋਲੇ ਰੀਪਰ ਵੀ ਬਹੁਤ ਖੜੇ ਨੇ ਵੀਰੇ, ਕੰਬਾਈਨ ਵਗੈਰਾ, ਟਰਾਲੀਆਂ, ਸਭ ਕੁਝ ਹੈ ਵੀਰੇ, ਜਿਨ੍ਹਾਂ ਦੀ ਤੁਹਾਨੂੰ ਕੱਲੇ ਕੱਲੇ ਡਿਟੇਲ ਦਿੰਦੇ ਰਹਾਂਗੇ। ਆਪਣੇ ਚੈਨਲ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਚੈਨਲ ਨੂੰ ਜਿਹੜੇ ਬਾਈਆਂ ਨੇ ਸਬਸਕ੍ਰਾਈਬ ਨਹੀਂ ਕਰਿਆ ਵੀਰੇ, ਉਹ ਜਰੂਰ ਕਰੋ। ਆਜੋ ਕੱਲੇ ਕੱਲੇ ਲੇਜ਼ਰ ਦੀ ਤੁਹਾਨੂੰ ਵੀਰੇ ਫੁੱਲ ਡਿਟੇਲ ਦਿੰਦੇ ਆ। ਇਹ ਲੇਜ਼ਰ ਆ ਗਿਆ ਵੀਰੇ ਆਪਣੇ ਕੋਲੇ ਜਸਵੰਤ ਕੰਪਨੀ ਦਾ, ਚਾਰੇ ਪਾਸੇ ਘੁਮਾ ਦੇ ਵੀਰੇ। ਜਸਵੰਤ ਕੰਪਨੀ ਦਾ ਵੀਰੇ, ਜਮਾਂ ਨਵੀਂ ਨਕੋਰ ਕੰਡੀਸ਼ਨ 'ਚ ਪਿਆ, 2021 ਮਾਡਲ ਆ। ਕੁੱਲ 1,55,000 ਦਾ ਪੀਸ ਪੈ ਜਾਊਗਾ ਜੀ। ਟੌਪ ਕੌਨ ਦਾ ਸਿਸਟਮ ਹੈ, ਜਮਾਂ ਟੌਪ ਕੁਆਲਿਟੀ ਹੈ ਵੀਰੇ, ਜਮਾਂ ਟੌਪ ਕੰਡੀਸ਼ਨ ਹੈ। ਜਿਹੜੇ ਵੀ ਭਰਾ ਨੇ ਲੈਣਾ ਹੈ, ਜਰੂਰ ਕੰਟੈਕਟ ਕਰੋ ਜੀ। ਫੁੱਲ ਵੀਡੀਓ ਦੇਖ ਕੇ, ਫੋਟੋ ਵਗੈਰਾ ਮੰਗਾਉਣ ਦੀ ਤੁਹਾਨੂੰ ਜ਼ਰੂਰਤ ਨਾ ਪਵੇ। ਧਿਆਨ ਨਾਲ ਦੇਖ ਲਓ ਵੀਰੇ, ਉਹ ਦੇਖੋ ਉਹ ਵੀ ਦਿਖਾ ਦੇ, ਬਲੇਡ ਵੀ ਵੀਰੇ ਪੂਰਾ ਵਧੀਆ ਪਿਆ, ਇੱਕ ਪਾਸਾ ਦਾ ਲਾਈ ਨਹੀਂ ਹੋਇਆ। ਜਿਹੜੇ ਲੇਜ਼ਰ ਲੈਣੇ ਨੇ ਵੀਰੇ, ਉਹ ਅੱਜ ਇਹ ਪੂਰੀ ਵੀਡੀਓ ਦੇਖ ਲਿਓ। ਬਾਕੀ ਹੋ ਸਕਿਆ ਤੁਹਾਨੂੰ ਟਰਾਲੀਆਂ ਵਗੈਰਾ ਵੀ ਨਾਲ ਦਿਖਾ ਦਈਏ। ਤੇ ਨਾਲ ਆਪਣੇ ਕੋਲੇ ਆ ਗਏ 24 ਮਾਡਲ, ਸਪੋਰਟਸ ਪਲੱਸ 2024 ਮਾਡਲ ਹੈ। ਇਹਦੇ ਨਾਲ ਸਿਸਟਮ ਹੈ ਵੀਰੇ jagatjit ਦਾ ਆਪਣਾ, ਸਿਸਟਮ ਵੀ ਬਹੁਤ ਵਧੀਆ ਹੈ, ਸੀਜ਼ਨ ਦੀ ਵਾਰੰਟੀ 'ਚ ਪਿਆ ਵੀਰੇ। ਜਿਹੜੇ ਭਰਾ ਨੇ ਲੈਣਾ, ਇਹਦੇ ਵਾਸਤੇ ਵੀ ਆਪਣਾ ਕੰਟੈਕਟ ਕਰ ਸਕਦੇ ਹੋ ਵੀਡੀਓ ਦੇਖ ਕੇ। 2,10,000 ਦਾ ਪੈ ਜਾਊਗਾ ਜੀ। ਲੇਜ਼ਰ ਸਿਸਟਮ ਸਭ ਕੁਝ ਨਵੇਂ ਵਰਗਾ ਹੀ ਹੈ, ਨਵੀਂ ਕੰਡੀਸ਼ਨ ਦਾ ਹੈ। ਐ ਸਮਝੋ ਵੀਰੇ ਵੀ ਨਵੀਂ ਲੈ ਕੇ ਗਏ ਹੋ, ਸਿਰਫ ਓਨਲੀ 100-150 ਘੰਟਾ ਚੱਲਿਆ ਹੋਊ ਵੀਰੇ। ਅੰਦਰਲੇ ਪਾਸੇ ਵੀ ਰੰਗ ਪਿਆ ਹੈ, ਜਿੱਥੇ ਮਿੱਟੀ ਹੁੰਦੀ ਹੈ ਦੇਖੋ ਉੱਥੇ ਰੰਗ ਨਹੀਂ ਹੁੰਦਾ ਕਿਸੇ ਦੇ, ਇਹਦੇ ਉੱਥੇ ਵੀ ਪਿਆ ਵੀਰੇ। ਅੱਗੇ ਆ ਗਿਆ ਜੀ ਆਪਣੇ ਕੋਲੇ agrizone ਦਾ ਸਪੋਰਟਸ ਮਾਡਲ ਹੈ, 8 ਫੁੱਟਾ ਪੀਸ ਹੈ ਜੀ। ਜਿਹੜੇ ਭਰਾ ਨੇ 8 ਫੁੱਟਾ ਲੈਣਾ ਉਹ ਕੰਟੈਕਟ ਕਰਨ ਇਹਦੇ ਵਾਸਤੇ। 8 ਫੁੱਟਾ 2024 ਮਾਡਲ ਆ। ਇਹਦੇ ਤੇ ਮਾਰਕਾ ਆਪਣਾ ਹੋਊਗਾ ਜੀ ਇਹਨਾਂ ਦਾ, agrizone ਦਾ ਸਿਸਟਮ ਹੋਊਗਾ, TND ਜਿਹੜਾ ਟੌਪ ਵਾਲਾ ਸਿਸਟਮ ਆਉਂਦਾ ਜੀ, ਉਹ ਸਿਸਟਮ ਲੱਗਿਆ ਹੋਇਆ ਹੈ। 2024 ਮਾਡਲ ਹੈ, 2,15,000 ਰੁਪਿਆ ਰੇਟ ਹੈ ਜੀ। ਥੋੜਾ ਮੋਟਾ ਡਿਸਕਾਊਂਟ ਹੋ ਜਾਊਗਾ ਜੀ, ਬਾਹਲਾ ਫਰਕ ਨਹੀਂ ਪੈਣਾ ਕਿਸੇ 'ਚ ਵੀ। ਜਮਾਂ ਨਵੀਂ ਪੀਸ ਪਿਆ ਇਹ ਵੀ, ਦੇਖੋ ਨਵੀਂ ਕੰਡੀਸ਼ਨ 'ਚ ਹੈ। 24 ਮਾਡਲ ਨੂੰ ਵੀਰੇ ਆਪਾਂ ਆਪ ਸਿਆਣੇ ਵੀ ਹੋਣਾ ਹੀ ਕੀ ਹੈ, ਹਜੇ 24 ਚੱਲ ਰਿਹਾ। ਜਿਹੜੇ ਬਾਈ ਨੇ ਇਹ ਪੀਸ ਲੈਣਾ ਹੈ, ਆਪਾਂ ਨੂੰ ਦੱਸ ਕੇ ਕੰਟੈਕਟ ਕਰ ਸਕਦਾ ਵੀ ਆਪਾਂ ਵੀਰੇ 8 ਫੁੱਟਾ 24 ਮਾਡਲ ਦੇਖਿਆ, ਉਹ ਪੀਸ ਚਾਹੀਦਾ। ਰੇਟ ਦੁਬਾਰੇ ਸੁਣ ਲਓ ਵੀਰੇ, 2,15,000, 8 ਫੁੱਟਾ 24 ਮਾਡਲ। ਅੱਗੇ ਆ ਗਿਆ ਜੀ ਜਿੰਦਲ ਦਾ, ਦਿਖਾ ਦੇ ਵੀਰੇ ਪੀਸ ਵੀਰੇ। ਚਲਾਈ 'ਚ ਇਹ ਵੀ ਬਹੁਤ ਘੱਟ ਆਇਆ ਹੈ। ਇਹ ਵੀ ਖੜੇ ਵਿੱਚ ਬਾਹਰ ਖੜੇ ਕਾਰਨ ਥੋੜਾ ਜਿਹਾ ਆਪਾਂ ਨੂੰ ਮੱਧਮ ਜਿਹਾ ਲੱਗ ਰਿਹਾ, ਰੰਗ ਰੂਪ ਦਾ ਪੂਰਾ ਸੋਹਣਾ ਪਿਆ, ਸਪੋਰਟਸ ਮਾਡਲ ਹੈ। ਇਹਦੇ ਡਬਲ ਬਲੇਡ ਹੁੰਦਾ ਜੀ, ਜਿਵੇਂ ਆਪਾਂ ਖੂੰਜੇ ਵਗੈਰਾ ਭਰਨ ਨੂੰ, ਇਹਦੇ ਪਿੱਛੇ ਵੀ ਬਲੇਡ ਲੱਗਿਆ ਹੁੰਦਾ ਜਿੰਦਲ ਦਾ। ਤੇ ਸਿਸਟਮ ਇਹਦੇ ਨਾਲ ਹੈਗਾ ਵੀਰੇ, ਕਮੈਂਟ ਸਿਸਟਮ ਸਿਸਟਮ ਵੀਰੇ TND ਹੈ ਇਹਦੇ ਨਾਲ ਵੀ। 22 ਮਾਡਲ ਹੈ ਜੀ, ਜਿੰਦਲ ਦਾ ਬਾਗਟ ਬਣਿਆ ਹੋਇਆ। ਇਹ ਆਪਾਂ ਨੂੰ ਕੁੱਲ 1,68,000 ਰੁਪਏ ਦਾ ਪੈ ਜਾਊਗਾ, 2022 ਮਾਡਲ ਆ। ਜਿਹੜੇ ਭਰਾ ਨੇ ਇਹ ਲੇਜ਼ਰ ਲੈਣਾ ਹੈ। ਦਿਖਾ ਦੇ ਕਰ ਵੀਰ ਬਣ ਕੇ ਧਿਆਨ ਨਾਲ ਉੱਤੇ ਤੱਕ, ਬਾਈ ਨੂੰ ਫੋਟੋ ਮੰਗਾਉਣ ਦੀ ਲੋੜ ਨਾ ਪਵੇ ਕਿਸੇ ਨੂੰ। ਅੱਗੇ ਆ ਗਈ ਜੀ ਆਪਣੇ ਕੋਲੇ ਗੋਬਿੰਦ ਦੀ ਬਾਗਟ ਹੈ, 20 ਮਾਡਲ ਹੈ ਜੀ। ਦੇਖਿਓ, ਦਿਖਾ ਦੇ ਆਲੇ ਦੁਆਲੇ। 20 21 ਦੀ ਪਲੇਟ ਹੈ ਵੀਰੇ, 21 ਵੀ ਹੋ ਸਕਦੀ ਹੈ, 20 ਵੀ ਹੋ ਸਕਦੀ ਹੈ, 20 ਮੰਨ ਕੇ ਲੈ ਕੇ ਜਾਇਓ। ਟਾਇਰਾਂ ਟੂਰਾਂ ਦੀ ਕੰਡੀਸ਼ਨ ਵੀਰੇ, ਸਪੋਰਟਸ ਬਾਗਟ ਹੈ, ਬਿਲਕੁਲ ਸੋਹਣੀ ਪਈ ਹੈ ਜੀ। ਕੁੱਲ 1,60,000 ਦਾ ਪੈ ਜਾਊਗਾ ਜੀ। ਸੈਲਕ ਦਾ ਸਿਸਟਮ ਹੈ ਇਹਦੇ ਤੇ, ਸੈਲਕ ਸਿਸਟਮ ਨਾਲ 1,60,000 ਦਾ 20 ਮਾਡਲ ਲੇਜ਼ਰ ਹੈ ਵੀਰੇ, ਸਪੋਰਟਸ ਮਾਡਲ ਹੈ, ਸਾਫ ਸੁਥਰੀ ਜੀ ਕੰਡੀਸ਼ਨ ਹੈ। ਤੇ ਅੱਗੇ ਆ ਗਈ ਕਪੂਰ ਦੀ ਬਾਗਟ ਹੈ ਵੀਰੇ, 14-15 ਕੁ ਮਾਡਲ ਹੈ ਜੀ। ਸਿਸਟਮ ਇਹਦੇ ਤੇ ਅਲਫਾ ਹੋਊਗਾ ਜੀ, ਅਲਫਾ ਦਾ ਸਿਸਟਮ ਹੈ। ਕਪੂਰ ਦੀ ਬਾਗਟ ਹੈ, ਸਪੋਰਟਸ ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵਧੀਆ ਹੈ ਵੀਰੇ, ਦੇਖੋ ਨਵੇਂ ਨਹੀਂ ਕਹਿੰਦੇ ਪਰ ਵਧੀਆ, ਕਿੰਨੇ ਮਰਜ਼ੀ ਸੀਜ਼ਨ ਲਾ ਲਿਓ ਵੀਰੇ, ਟਾਇਰ ਨਹੀਂ ਘਸਦੇ ਛੇਤੀ। 14 ਮਾਡਲ ਆ, 1,20,000 ਰੁਪਏ ਦਾ ਪੈ ਜਾਊਗਾ ਜੀ ਸਪੋਰਟਸ ਬਾਗਟ ਨਾਲ। ਬਹੁਤ ਹੀ ਜਾਇਜ਼ ਰੇਟ ਹੈ, ਬਹੁਤ ਹੀ ਜਾਇਜ਼ ਰੇਟ 'ਚ ਜੀ। ਚਲਾ ਕੇ ਆਪਣੇ ਕੋਲੇ ਤਸੱਲੀ ਕਰਕੇ ਕੋਈ ਵੀ ਲੇਜ਼ਰ, ਕੋਈ ਵੀ ਮਸ਼ੀਨਰੀ ਆਪਣੇ ਤੋਂ ਲਿਜਾ ਸਕਦੇ ਹੋ ਤੁਸੀਂ। ਅੱਗੇ ਫੇਰ ਆ ਗਿਆ ਆਪਣੇ ਕੋਲੇ 8 ਫੁੱਟਾ ਜੀ। 8 ਫੁੱਟਾ ਟੌਪ ਮਾਡਲ ਸਿਸਟਮ ਹੈ ਜੀ TND ਦਾ ਇਹਨਾਂ ਤੇ, ਜਿਹੜਾ can plus system ਕਹਿੰਦੇ ਆ, ਉਹ ਸਿਸਟਮ ਲੱਗਿਆ ਜੀ। 2024 ਮਾਡਲ, ਬਕਾਇਦਾ ਕਟਿੰਗ ਵਗੈਰਾ ਹੈਗੀ ਹੈ ਜੀ। 8 ਫੁੱਟੀ ਬਾਗਟ ਹੈ। agrizone ਦੀ ਓਨਲੀ ਵੀਰੇ ਆਪਣੇ ਕੋਲੇ ਦੋ ਬਾਗਟਾਂ 8 ਫੁੱਟੀਆਂ ਹੀ ਨੇ। ਟਾਇਰਾਂ ਟੂਰਾਂ ਦੀ ਕੰਡੀਸ਼ਨ ਦਾ ਵੀਰੇ ਜਮਾਂ ਨਵੀਂ ਪਈ ਆ, ਦੇਖੋ ਉੱਤੇ ਤੁੱਕੀਆਂ ਜਿਹੀਆਂ ਪਈਆਂ ਨੇ, ਚਲਾਈ 'ਚ ਬਹੁਤ ਘੱਟ ਆਇਆ ਹੈ, 100-150 ਘੰਟਾ ਚੱਲਿਆ ਹੋਊਗਾ ਵੀਰੇ। ਤੇ ਜਿਹੜੇ ਭਰਾ ਨੇ ਲੈਣਾ ਜਰੂਰ ਕਰੋ ਕੰਟੈਕਟ, ਸਾਫ ਸੁਥਰੀ ਜੀ ਕੰਡੀਸ਼ਨ ਵਾਲੇ ਪੀਸ ਨੇ ਜੀ ਇਹ। ਦੇਖੋ ਵੀਰੇ, ਇਹਦਾ ਵੀ ਰੇਟ ਵੀਰੇ 2,15,000 ਰੁਪਏ ਜੀ। ਦੋ ਹੀ 15 ਉਹਦਾ, ਇੱਕੋ ਰੇਟ ਦੇ ਨੇ ਵੀਰੇ, ਜਿਹੜਾ ਮਰਜ਼ੀ ਲੈ ਕੇ ਜਾਣਾ। ਹਾਂਜੀ ਦੋਸਤੋ, ਇਹ ਲੇਜ਼ਰ ਆ ਗਿਆ ਆਪਣੇ ਕੋਲੇ ਜੀ ਗੁਰੂ ਨਾਨਕ ਗਰੁੱਪ ਦਾ ਜੀ, ਤੇ ਸਾਫ ਸੁਥਰਾ ਜਿਹਾ ਪੀਸ ਹੈ, ਬਣਤਰ ਬਹੁਤ ਵਧੀਆ ਜੀ ਇਹਨਾਂ ਦੀ। ਜੈਕ ਦੇ ਉੱਤੇ ਹੀ ਡਿਸਟ੍ਰੀਬਿਊਟਰ ਲੱਗਿਆ ਹੈ, ਜਿਹੜਾ ਹੁਣ ਨਵੇਂ ਦੇ jagatjit ਤੇ ਵੀ ਆਉਣ ਲੱਗ ਗਿਆ, ਹੋਰ ਕੰਪਨੀਆਂ ਦੇ ਵੀ ਆਉਣ ਲੱਗ ਗਿਆ, ਜੈਕ ਤੇ ਲੱਗਿਆ ਹੈ ਜੀ। ਉਧਰਲਾ ਝੰਜ ਤੇ ਮਕਾ ਰੱਖਿਆ, ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ। 2023 ਮਾਡਲ ਹੈ ਜੀ, ਕੁੱਲ 1,82,000 ਦਾ ਪੀਸ ਪੈ ਜਾਊਗਾ, 2023 ਮਾਡਲ। ਤਕਰੀਬਨ ਸੈਲਕ ਦਾ ਸਿਸਟਮ ਹੋਊਗਾ ਜੀ ਇਹਦੇ ਤੇ। ਸਾਫ ਸੁਥਰੀ ਜੀ ਕੰਡੀਸ਼ਨ ਹੈ, ਮਾਰਕਾ ਇਹਨਾਂ ਦਾ ਸਿਸਟਮ ਤੇ ਆਪਣੇ ਲੱਗਿਆ ਹੈ ਗੁਰੂ ਨਾਨਕ ਦਾ। ਸਾਫ ਸੁਥਰੀ ਜੀ ਕੰਡੀਸ਼ਨ ਹੈ, ਜਿਹੜੇ ਵੀ ਭਰਾ ਨੇ ਲੈਣਾ ਆਪਣਾ ਕੰਟੈਕਟ ਜ਼ਰੂਰ ਕਰੋ। ਪੀਸ ਦੀ ਕੰਡੀਸ਼ਨ ਦੇਖ ਲਓ ਵੀਰੇ, ਜਮਾਂ ਨਵੇਂ ਵਰਗੀ ਹੈ। ਆਪਣੇ ਕੋਲੇ ਕੋਈ ਵੀ ਲੇਜ਼ਰ, ਦੁਬਾਰੇ ਦੁਬਾਰੇ ਹੀ ਕਹਿੰਦੇ ਆ ਵੀਰੇ ਵੀ ਚਲਾ ਕੇ ਜਮਾਂ ਤਸੱਲੀ ਕਰਕੇ ਤੁਸੀਂ ਇੱਥੋਂ ਲਿਜਾ ਸਕਦੇ ਹੋ। ਆਪਣੇ ਕੋਲੇ ਟਰੈਕਟਰ ਵੀ ਹੈਗੇ ਨੇ, ਤੁਹਾਨੂੰ ਇਹ ਚੀਜ਼ ਦੀ ਕੋਈ ਦਿੱਕਤ ਨਹੀਂ ਆਊਗੀ ਵੀ ਜਾ ਕੇ ਆਪਾਂ ਨੂੰ ਦਿੱਕਤ ਆ ਜਾਊਗੀ। ਜਮਾਂ ਤਸੱਲੀ ਕਰਾ ਕੇ ਪੀਸ ਦੇਵਾਂਗੇ ਜੀ। ਕੋਈ ਵੀ ਖੇਤੀ ਦਾ ਸੰਦ ਲੈਣਾ ਜੀ। ਇਹ ਪੀਸ ਆ ਗਿਆ ਜੀ ਆਪਣੇ ਕੋਲੇ, ਜਮਾਂ ਨਵਾਂ ਪੀਸ ਹੈ, ਮਾਰਕਾ 2024 ਦਾ ਹੈ।
ਤੁਹਾਨੂੰ ਪਤਾ ਹੀ ਹੈ ਵੀਰੇ, ਪਹਿਲਾਂ ਆਪਾਂ ਬਹੁਤ ਪੀਸ ਵੇਚੇ ਨੇ, ਆਪਾਂ ਵੇਚਦੇ ਰਹੇ ਹਾਂ ਵੀਰੇ 70 75 ਦੇ, 2 ਲੱਖ 70 75 ਦੇ। ਹੁਣ ਇਹ ਮਾਰਕਾ 24 ਦਾ ਤੇ ਪੀਸ ਜਮਾ ਨਵਾਂ ਹੈ। ਜਿਹੜੇ ਭਰਾ ਨੇ ਲੈ ਕੇ ਜਾਣਾ, 2024 ਮਾਡਲ, 2,48,000 ਦਾ ਪੀਸ ਪੈ ਜਾਊਗਾ ਜੀ, ਜਮਾ ਨਵਾਂ ਨਕੋਰ ਮਠਾੜੂ ਕੰਪਨੀ ਦਾ। ਪੀਸ ਦੇਖ ਲਓ ਵੀਰੇ, ਸ਼ਾਈਨਿੰਗ ਦੇਖ ਲਓ, ਕੁਆਲਿਟੀ ਦੇਖੋ ਵੀਰੇ, ਸਭ ਤੋਂ ਟੌਪ ਹੈ। ਪਹਿਲਾਂ ਵੀ ਤੁਸੀਂ ਆਪਣੀਆਂ ਵੀਡੀਓ ਦੇਖਦੇ ਰਹਿੰਦੇ ਹੋ ਵੀਰੇ, ਆਪਾਂ ਜਿੰਨੇ ਵੀ ਪੀਸ ਵੇਚੇ ਨੇ ਤੁਹਾਨੂੰ ਤਕਰੀਬਨ ਵੀਡੀਓ ਪਾਉਂਦੇ ਰਹਿੰਦੇ ਆ। ਬਹੁਤ ਵਧੀਆ ਚੀਜ਼ ਹੈ ਵੀਰੇ, ਚੱਲੇ ਵੀ ਵਧੀਆ ਨੇ ਤੇ ਕੁਆਲਿਟੀ ਵੀ ਵੀਰੇ ਟੌਪ ਬਣਾਈ ਹੈ, ਕਿਸੇ ਤਰ੍ਹਾਂ ਦੀ ਘਾਟ ਨਹੀਂ। 2,48,000 ਦਾ ਪੀਸ ਪੈ ਜਾਊਗਾ ਜਿਹੜੇ ਭਰਾ ਨੇ ਲੈਣਾ। ਇਹ ਆਪਣੀ ਸਿਸਟਮ ਹੈ ਜੀ ਮਠਾੜੂ ਦਾ। ਅੱਗੇ ਆ ਗਿਆ ਜੀ 9 ਫੁੱਟਾ। ਇਹ 9 ਫੁੱਟਾ ਪੀਸ ਹੈ ਜੀ 2,58,000 ਦਾ। ਇਹਦਾ 20,000 ਰੁਪਏ ਐਕਸਟਰਾ ਹੈ ਜੀ ਸਿਰਫ ਇਹ 9 ਫੁੱਟੇ ਕਰਕੇ। ਇਹਨੂੰ 9 ਵੀ ਬਣਾ ਸਕਦੇ ਹੋ, 7 ਵੀ ਬਣਾ ਸਕਦੇ ਹੋ। ਜਿਹੜੇ ਭਰਾ ਨੇ ਵੱਡੇ ਟਰੈਕਟਰ ਨੇ, ਉਹਨਾਂ ਨੇ ਯੂਜ਼ ਕਰਨਾ, ਇਹ ਉਹ ਲਿਜਾ ਸਕਦੇ ਨੇ ਜੀ। ਸੁਪਰ ਸਪੋਰਟਸ ਬਾਗਟਾ ਨੇ, ਇਹ ਵੀ 24 ਮਾਡਲ ਨੇ, ਅਨਯੂਜ਼ ਪੀਸ ਨੇ ਜੀ। ਇਹ ਆਪਣੇ ਕੋਲੇ ਤਕਰੀਬਨ ਵੀਰੇ ਜਿੰਨੇ ਕਿ ਲੇਜ਼ਰ ਸੀਗੇ, ਤੁਹਾਨੂੰ ਇਹਨਾਂ ਦੀ ਵੀਡੀਓ ਦਿਖਾਤੀ। ਲੇਜ਼ਰ ਆਪਣੇ ਕੋਲੇ ਆਉਂਦੇ ਰਹਿਣਗੇ। ਜੇ ਕਿਸੇ ਭਰਾ ਨੇ ਕੋਈ ਲੇਜ਼ਰ ਵੇਚਣਾ ਜਾਂ ਕੋਈ ਖੇਤੀ ਦਾ ਸੰਦ ਹੋਰ ਵੇਚਣਾ, ਉਹ ਵੀ ਆਪਾਂ ਨੂੰ ਕੰਟੈਕਟ ਕਰ ਸਕਦਾ। ਆਪਣੇ ਕੰਟੈਕਟ ਨੰਬਰਾਂ ਤੇ ਫੋਟੋਆਂ ਵਗੈਰਾ ਤੁਸੀਂ ਪਾ ਸਕਦੇ ਹੋ। ਤੇ ਰੀਪਰ ਵਗੈਰਾ ਵੀਰੇ ਆਪਣੇ ਕੋਲੇ ਬਹੁਤ ਖੜੇ ਨੇ। ਰੀਪਰਾਂ ਦੀ ਵੀਡੀਓ ਤੁਹਾਨੂੰ ਅਗਲੇ ਪਾਰਟ 'ਚ ਰੀਪਰਾਂ ਦੀ ਵੀਡੀਓ ਪਾਵਾਂਗੇ। ਗ੍ਰਾਈਂਡਰ ਵੀ ਖੜੇ ਨੇ, ਪਲਾਂਟਰ ਵੀ ਹੈਗੇ ਨੇ। ਜੇ ਖੇਤੀ ਦਾ ਕੋਈ ਵੀ ਸਾਧਨ ਲੈਣਾ ਹੈ, ਆਪਣੇ ਕੋਲੇ ਤਕਰੀਬਨ ਸਾਰੇ ਨੇ ਜੀ। ਟਰਾਲੀਆਂ ਵੀ ਖੜੀਆਂ ਨੇ, ਪੰਜ ਚਾਰ ਕੁ ਟਰਾਲੀਆਂ ਹੋਰ ਵੀ ਮਿਲ ਜਾਣਗੀਆਂ। ਟਰਾਲੀਆਂ ਦੀ ਵੀਡੀਓ ਤੁਹਾਨੂੰ ਪਾਉਂਦੇ ਰਹਾਂਗੇ। ਤੇ ਆਪਣੇ ਕੋਲੇ ਦੋ ਤਿੰਨ ਪੀਸ ਪੈ ਰਹਿ ਗਏ ਜੀ ਹੁਣ ਇਹਨਾਂ ਦੇ ਲੈਂਸਰ ਪਲਾਉ। ਪਹਿਲਾਂ ਤੁਸੀਂ ਵੀਡੀਓ ਦੇਖੇ ਸੀ, ਬਹੁਤ ਪੀਸ ਸੀ ਆਪਣੇ ਕੋਲੇ। ਕੁੱਲ ਵੀਰੇ 65-70 ਹਜ਼ਾਰ ਦਾ ਪੀਸ ਹੈ ਜਿਹੜਾ, ਬਿਲਕੁਲ ਨਵੇਂ ਪੀਸ ਨੇ, ਲੈਂਸਰ ਦੇ ਪਲਾਉ ਤੇ ਆਪਣੇ ਪ੍ਰੈਸ਼ਰ ਵਾਲੇ ਨੇ ਜੀ। ਤੇ ਆਪਣੀ ਵੀਡੀਓ ਨੂੰ ਵੀਰੇ ਸ਼ੇਅਰ ਕਰੋ, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਜੁੜੇ ਰਹੋ ਆਪਣੇ ਨਾਲ ਵੀਰੇ ਆ ਹੋਰ ਵੀਡੀਓ ਦੇਖਣ ਵਾਸਤੇ। ਮਿਲਦੇ ਆ ਅਗਲੀ ਵੀਡੀਓ 'ਚ। ਧੰਨਵਾਦ ਦੋਸਤੋ।